ਉਹਦੇ ਦੇਣੇ ਆਖਣ 500 ਦਿੰਦਾ ਜੀ ਉਹ ਕੋ ਲੈ ਕੇ ਜਾਂਦਾ ਕੋਈ 100 ਦੇ ਰਿਹਾ ਮੈਨੂੰ ਹੁਕਮ ਲਾਓ ਕੀ ਚਾਹੀਦਾ ਉਹ ਤੁਸੀਂ ਕੋਈ ਨਾ ਸਾਨੂੰ ਦੇ ਜੋ ਮੰਤਰੀ ਬੰਦੇ ਆ ਗਏ ਮੈਂ ਮੰਤਰੀ ਸ਼ੰਤਰੀ ਬੰਦੇ ਸਾਡੇ ਫੇ ਹੋਈ ਫੇ ਵੋਟਾਂ ਪਾਉਣ ਦੇ ਆ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜ ਪੈਸੇ ਪੈਸੇ ਚਾਹੀਦੇ ਜਾਂ ਕੋਈ ਪੈਸੇ ਚਾਹੀਦੇ ਅਸੀਂ ਮਿੱਟੀ ਨਹੀਂ ਆਹੀ ਕਰਨੇ ਆ ਜੀ ਲੋ ਫੜ ਹਾਂ ਜੀ ਠੀਕ ਹੈ ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ ਜਿੰਨੀ دیر ਕੰਪਲੀਟ ਨਾ ਹੋਵੇ ਜੋ ਚਾਹੀਦਾ ਉਹ ਇੱਥੇ ਕੰਮ ਚੱਲਦਾ ਹੀ ਤੁਰੀ ਹੋਰ ਲੈ ਲਓ ਆ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ ਮੇਰੀ ਗੱਲ ਪਾਈ ਗਣੀ ਆਪਣੇ ਪਿੰਡ ਤੋਂ ਹੀ ਹੈ ਨਾਲ ਤਾਂ ਇਹ ਨਾਲ ਮੇਰੇ ਨਾਨਕੇ ਇਹ ਨਾਲ ਨਾਲੇ ਨਾਲੇ ਕੁਝ ਮਕਾਨ ਗੁਣ ਪਾਟ ਗਏ ਤੇ ਲੜਕੀ ਦਾ ਵਿਆਹ ਰੱਖਿਆ ਮੈਂ ਤਾਂ ਮੈਂ ਕਰਾ ਦੇਣਾ ਗੱਲ ਬਸ ਕੋਈ ਗੱਲ ਨਹੀਂ ਜਿੰਨੇ ਕਰੋ ਮਤ ਜੂੜ ਨਾ ਕਰੀ ਕੋਈ ਹਾਂ Gracias. Sí.